ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਬਚੀਆਂ ਹੋਈਆਂ ਰੋਟੀਆਂ ਤੋਂ ਇੱਕ ਟੇਸਟੀ ਜਿਹਾ ਨਾਸ਼ਤਾ। ਜਦੋਂ ਵੀ ਘਰ ਦੇ ਵਿੱਚ ਰੋਟੀਆਂ ਬਚ ਜਾਣ ਤਾਂ ਉਹਨਾਂ ਨੂੰ ਖਰਾਬ ਕਰਨ ਦੀ ਬਿਲਕੁਲ ਲੋੜ ਨਹੀਂ ਹੈ। ਉਹਨਾਂ ਨੂੰ ਦੁਬਾਰਾ ਵਰਤ ਕੇ ਅਸੀਂ ਬਹੁਤ ਹੀ ਸਵਾਦ ਟੇਸਟੀ ਨਾਸ਼ਤਾ ਬਣਾ ਸਕਦੇ ਹਾਂ। ਅੱਜ ਦੀ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਪੂਰਾ ਵਾਚ ਕਰਿਆ ਕਰੋ ਅਤੇ ਆਪਣਾ ਪੂਰਾ ਸਪੋਰਟ ਚੈਨਲ ਨੂੰ ਕਰਿਆ ਕਰੋ ਤਾਂ ਕਿ ਅਸੀਂ ਹੋਰ ਵੀਡੀਓ ਬਣਾ ਸਕੀਏ। ਚਲਿਏ ਸ਼ੁਰੂ ਕਰਦੇ ਹਾਂ ਅੱਜ ਦੀ ਰੈਸਪੀ ਬਣਾਉਣਾ। ਸਭ ਤੋਂ ਪਹਿਲਾਂ ਅਸੀਂ ਦੋ ਬਚੀਆਂ ਹੋਈਆਂ ਰੋਟੀਆਂ ਲੈ ਲਵਾਂਗੇ। ਇਹਨਾਂ ਰੋਟੀਆਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਅਸੀਂ ਤੋੜ ਕੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਹੁਣ ਘਰ ਦੇ ਵਿੱਚ ਜਦੋਂ ਵੀ ਰੋਟੀਆਂ ਬਚ ਜਾਣ ਤਾਂ ਤੁਸੀਂ ਉਹਨਾਂ ਦੀ ਵਰਤੋਂ ਕਰਕੇ ਇੱਕ ਟੇਸਟੀ ਜਿਹਾ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਆ। ਰੋਟੀਆਂ ਨੂੰ ਅਸੀਂ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਇੱਥੇ ਮਿਕਸੀ ਵਾਲਾ ਜੱਗ ਲਵਾਂਗੇ, ਉਹਦੇ ਵਿੱਚ ਤੋੜ ਕੇ ਰੱਖੀਆਂ ਹੋਈਆਂ ਸਾਰੀਆਂ ਰੋਟੀਆਂ ਪਾ ਲਵਾਂਗੇ ਅਤੇ ਇਹਨਾਂ ਨੂੰ ਥੋੜਾ ਦਰਦਰਾ ਪੀਸ ਕੇ ਤਿਆਰ ਕਰ ਲਵਾਂਗੇ। ਰੋਟੀਆਂ ਨੂੰ ਦਰਦਰਾ ਪੀਸ ਕੇ ਅਸੀਂ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਆ ਕਿ ਅਸੀਂ ਕਿਸ ਤਰ੍ਹਾਂ ਦਾ ਇਹਨਾਂ ਦਾ ਚੂਰਾ ਬਣਾ ਕੇ ਤਿਆਰ ਕੀਤਾ ਹੈ। ਹੁਣ ਅਸੀਂ ਦਰਦਰੇ ਪੀਸੇ ਹੋਏ ਚੂਰੇ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ, ਦੋ ਚਮਚ ਅਸੀਂ ਇਹਦੇ ਵਿੱਚ ਕੌਰਨਫਲਾਰ ਦੇ ਐਡ ਕਰ ਦਵਾਂਗੇ। ਕੌਰਨਫਲਾਰ ਐਡ ਕਰਨ ਤੋਂ ਬਾਅਦ ਅਸੀਂ ਚੂਰੇ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦਵਾਂਗੇ ਤਾਂ ਕਿ ਸਾਡਾ ਕੌਰਨਫਲਾਰ ਚੂਰੇ ਦੇ ਨਾਲ ਕੋਟਿੰਗ ਵਾਂਗ ਚਿਪਕ ਜਾਵੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਹੁਣ ਇਸ ਚੂਰੇ ਦੇ ਵਿੱਚ ਦੋ ਕੁ ਚਮਚ ਪਾਣੀ ਦੇ ਐਡ ਕਰਾਂਗੇ। ਪਾਣੀ ਐਡ ਕਰਨ ਦੇ ਨਾਲ ਕੌਰਨਫਲਾਰ ਚੂਰੇ ਦੇ ਉੱਪਰ ਚੰਗੀ ਤਰ੍ਹਾਂ ਦੇ ਨਾਲ ਕੋਟ ਹੋ ਜਾਵੇਗਾ ਅਤੇ ਉਸ ਦੇ ਨਾਲ ਹੀ ਸਾਡਾ ਨਾਸ਼ਤਾ ਕ੍ਰਿਸਪੀ ਬਣੇਗਾ। ਇੱਥੇ ਸਾਡਾ ਚੂਰਾ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਆਪਣੇ ਨਾਸ਼ਤੇ ਦੇ ਲਈ ਆਲੂਆਂ ਦੀਆਂ ਬਾਲਸ ਬਣਾਉਣ ਦੀ ਤਿਆਰੀ ਕਰ ਲੈਂਦੇ ਹਾਂ। ਅਸੀਂ ਇੱਥੇ ਦੋ ਉਬਲੇ ਹੋਏ ਆਲੂਆਂ ਨੂੰ ਲਿਆ ਹੈ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਿਆ ਹੈ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਇੱਕ ਕੱਟਿਆ ਹੋਇਆ ਪਿਆਜ਼ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਨਮਕ ਐਡ ਕਰਾਂਗੇ, ਅੱਧਾ ਚਮਚ ਜੀਰਾ ਪਾਊਡਰ ਐਡ ਕਰਾਂਗੇ, ਅੱਧਾ ਚਮਚ ਹੀ ਚਾਟ ਮਸਾਲਾ ਐਡ ਕਰਾਂਗੇ, ਅੱਧਾ ਚਮਚ ਹੀ ਲਾਲ ਮਿਰਚ ਪਾਵਾਂਗੇ, ਅੱਧਾ ਚਮਚ ਹੀ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ, ਅੱਧਾ ਚਮਚ ਹੀ ਅਸੀਂ ਇਹਦੇ ਵਿੱਚ ਸਾਬਤ ਜਵੈਣ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਪਹਿਲਾਂ ਅਸੀਂ ਥੋੜਾ ਜਿਹਾ ਚਮਚੇ ਦੇ ਨਾਲ ਮਿਕਸ ਕਰਾਂਗੇ। ਇਸ ਤੋਂ ਬਾਅਦ ਅਸੀਂ ਆਲੂਆਂ ਦੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਦੇ ਨਾਲ ਮਸਲਦੇ ਹੋਏ ਹੱਥਾਂ ਦੇ ਨਾਲ ਇੱਕ ਡੋ ਦੀ ਤਰ੍ਹਾਂ ਤਿਆਰ ਕਰ ਲਵਾਂਗੇ। ਇੱਥੇ ਸਾਡਾ ਆਲੂਆਂ ਦਾ ਮਿਸ਼ਰਣ ਬਣ ਕੇ ਤਿਆਰ ਹੋ ਗਿਆ ਆ।
ਹੁਣ ਅਸੀਂ ਨਾਸ਼ਤੇ ਦੀ ਕੋਟਿੰਗ ਕਰਨ ਦੇ ਵਾਸਤੇ ਇੱਕ ਸਲਰੀ ਤਿਆਰ ਕਰਾਂਗੇ। ਇੱਥੇ ਅਸੀਂ ਲਵਾਂਗੇ ਇੱਕ ਕੌਲੀ, ਉਹਦੇ ਵਿੱਚ ਦੋ ਚਮਚ ਪਾ ਲਵਾਂਗੇ ਮੈਦੇ ਦੇ। ਤੁਸੀਂ ਮੈਦੇ ਦੀ ਜਗ੍ਹਾ ਕੌਰਨਫਲਾਰ ਵੀ ਪਾ ਸਕਦੇ ਆ। ਮੈਦਾ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ ਅਤੇ ਇਸ ਨੂੰ ਘੋਲ ਕੇ ਇੱਕ ਸਲਰੀ ਤਿਆਰ ਕਰ ਲਵਾਂਗੇ। ਅਸੀਂ ਇੱਥੇ ਗਾੜ੍ਹੀ ਜਿਹੀ ਸਲਰੀ ਬਣਾ ਕੇ ਤਿਆਰ ਕਰਾਂਗੇ। ਅਸੀਂ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਇਸ ਨੂੰ ਥੋੜ੍ਹਾ ਪਤਲਾ ਕਰ ਲਵਾਂਗੇ। ਇੱਥੇ ਸਾਡੀ ਸਲਰੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਦੇਖ ਸਕਦੇ ਆ ਕਿ ਅਸੀਂ ਸਲਰੀ ਨੂੰ ਜ਼ਿਆਦਾ ਪਤਲਾ ਨਹੀਂ ਕਰਨਾ ਹੈ। ਸਲਰੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਆਲੂਆਂ ਦੀਆਂ ਛੋਟੀਆਂ-ਛੋਟੀਆਂ ਬਾਲਸ ਬਣਾ ਲਵਾਂਗੇ। ਅਸੀਂ ਆਲੂਆਂ ਦਾ ਥੋੜ੍ਹਾ ਜਿਹਾ ਮਿਸ਼ਰਣ ਹੱਥਾਂ ਵਿੱਚ ਲੈ ਕੇ ਗੋਲ-ਗੋਲ ਇਸ ਦੀਆਂ ਬਾਲਸ ਬਣਾ ਲਵਾਂਗੇ। ਅਸੀਂ ਇਸੇ ਤਰੀਕੇ ਦੇ ਨਾਲ ਸਾਰੀਆਂ ਬਾਲਸ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਹੁਣ ਅਸੀਂ ਇਹਨਾਂ ਆਲੂਆਂ ਦੀਆਂ ਬਾਲਸ ਦੀ ਕੋਟਿੰਗ ਕਰਨ ਦੇ ਲਈ ਜਿਹੜਾ ਅਸੀਂ ਤਿਆਰ ਕੀਤਾ ਸੀਗਾ ਰੋਟੀਆਂ ਦਾ ਚੂਰਾ, ਉਹ ਲੈ ਲਵਾਂਗੇ ਅਤੇ ਆਪਣੀ ਮੈਦੇ ਦੀ ਸਲਰੀ ਲੈ ਲਵਾਂਗੇ। ਅਸੀਂ ਆਲੂਆਂ ਦੀ ਬਾਲਸ ਨੂੰ ਮੈਦੇ ਦੀ ਸਲਰੀ ਵਿੱਚ ਡਿਪ ਕਰਨ ਤੋਂ ਬਾਅਦ ਚੂਰੇ ਨਾਲ ਕੋਟਿੰਗ ਕਰ ਲਵਾਂਗੇ। ਅਸੀਂ ਰੋਟੀਆਂ ਦੇ ਚੂਰੇ ਨੂੰ ਬਾਲਸ ਦੇ ਉੱਪਰ ਚੰਗੀ ਤਰ੍ਹਾਂ ਦੇ ਨਾਲ ਕੋਟ ਕਰਾਂਗੇ, ਤਾਂ ਹੀ ਸਾਡਾ ਜਿਹੜਾ ਨਾਸ਼ਤਾ ਹੈ ਉਹ ਕ੍ਰਿਸਪੀ ਬਣੇਗਾ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕੋਟਿੰਗ ਕਰਕੇ ਬਾਲਸ ਤਿਆਰ ਕਰ ਲਈ ਹੈ। ਹੁਣ ਅਸੀਂ ਦੂਸਰੀ ਬਾਲ ਨੂੰ ਵੀ ਸੇਮ ਉਸੇ ਤਰ੍ਹਾਂ ਦੇ ਨਾਲ ਕੋਟ ਕਰ ਲਵਾਂਗੇ। ਅਸੀਂ ਇਸੇ ਤਰੀਕੇ ਦੇ ਨਾਲ ਸਾਰੀਆਂ ਆਲੂਆਂ ਦੀਆਂ ਬਾਲਸ ਨੂੰ ਤਿਆਰ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਹੁਣ ਅਸੀਂ ਇਹਨਾਂ ਨੂੰ ਤਲਣ ਦੇ ਵਾਸਤੇ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ। ਹੁਣ ਅਸੀਂ ਇੱਕ ਇੱਕ ਆਲੂਆਂ ਦੀ ਬਾਲ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਇਹਨਾਂ ਨੂੰ ਤਲ ਲਵਾਂਗੇ। ਅਸੀਂ ਮੀਡੀਅਮ ਫਲੇਮ ਦੇ ਉੱਪਰ ਹੀ ਆਪਣੇ ਨਾਸ਼ਤੇ ਨੂੰ ਪਕਾਵਾਂਗੇ। ਜਦੋਂ ਸਾਡੀ ਆਲੂਆਂ ਦੀ ਬਾਲਸ ਇੱਕ ਤਰਫ ਤੋਂ ਪੱਕ ਜਾਏਗੀ, ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਬਚੀ ਹੋਈ ਰੋਟੀ ਤੋਂ ਅਸੀਂ ਕਿੰਨਾ ਵਧੀਆ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹਾਂ। ਜਦ ਤੱਕ ਸਾਡੀਆਂ ਆਲੂਆਂ ਦੀਆਂ ਬਾਲਸ ਫਰਾਈ ਹੋ ਰਹੀਆਂ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਫਰੈਂਡਸ, ਵੀਡੀਓ ਨੂੰ ਪੂਰਾ ਵਾਚ ਕਰਿਆ ਕਰੋ ਅਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤਾਂ ਹੀ ਅਸੀਂ ਹੋਰ ਵੀਡੀਓ ਬਣਾ ਸਕਾਂਗੇ। ਇੱਥੇ ਸਾਡੇ ਆਲੂਆਂ ਦੀਆਂ ਬਾਲਸ ਜਿਹੜੀਆਂ ਆ ਉਹ ਫਰਾਈ ਹੋ ਗਈਆਂ ਆ। ਹੁਣ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਜਿਹੜਾ ਅਸੀਂ ਨਾਸ਼ਤਾ ਬਣਾ ਕੇ ਤਿਆਰ ਕੀਤਾ ਹੈ ਕਿੰਨਾ ਕ੍ਰਿਸਪੀ ਬਣਿਆ ਹੈ। ਜਿੰਨਾ ਸੋਹਣਾ ਇਹ ਦੇਖਣ ਨੂੰ ਲੱਗ ਰਿਹਾ ਹੈ, ਉਸ ਤੋਂ ਕਿਤੇ ਵੱਧ ਖਾਣੇ ਨੂੰ ਸਵਾਦ ਹੋਊਗਾ। ਹੁਣ ਅਸੀਂ ਸਾਰੀਆਂ ਬਾਲਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਸਾਡਾ ਨਾਸ਼ਤਾ ਅੰਦਰੋਂ ਸੌਫਟ ਤੇ ਬਾਹਰੋਂ ਕ੍ਰਿਸਪੀ ਹੋਊਗਾ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਨਾਸ਼ਤਾ ਜ਼ਰੂਰ ਬਣਾ ਕੇ ਟਰਾਈ ਕਰਿਓ। ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿੰਨੇ ਸੌਖੇ ਤਰੀਕੇ ਦੇ ਨਾਲ ਬਚੀਆਂ ਹੋਈਆਂ ਰੋਟੀਆਂ ਨੂੰ ਯੂਜ਼ ਕਰਕੇ ਇੱਕ ਬਹੁਤ ਹੀ ਵਧੀਆ ਡਿਸ਼ ਤਿਆਰ ਕਰ ਲਈ ਹੈ। ਤੁਸੀਂ ਵੀ ਇਹ ਡਿਸ਼ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ ਅਤੇ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਫਰੈਂਡਸ, ਸਾਰਿਆਂ ਨੂੰ ਇੱਕ ਬੇਨਤੀ ਆ ਕਿ ਮੇਰੀਆਂ ਵੀਡੀਓਜ਼ ਨੂੰ ਪੂਰਾ ਦੇਖਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਆਪਣੇ ਫਰੈਂਡਸ ਰਿਲੇਟਿਵ ਵਿੱਚ ਸ਼ੇਅਰ ਕਰਿਆ ਕਰੋ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।